ਅੰਮ੍ਰਿਤਸਰ ਦੇ ਪਿੰਡ ਬੰਡਾਲਾ ਵਿਖੇ ਦਿਨ ਦਿਹਾੜੇ ਗੋਲੀਆਂ ਮਾਰ ਕੇ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਆਪਣੇ ਪਰਿਵਾਰ ਦੇ ਨਾਲ ਅਨੰਦਪੁਰ ਸਾਹਿਬ ਟਰੈਕਟਰ ਟਰਾਲੀ ਤੇ ਜਾ ਰਿਹਾ ਸੀ। ਦੋ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਮੌਕੇ ਮ੍ਰਿਤਕ ਨੌਜਵਾਨ, ਜਿਸ ਦਾ ਨਾਂ ਜਜਬੀਰ ਹੈ, ਉਸ ਦੀ ਪਤਨੀ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਸੀਂ ਪਰਿਵਾਰ ਦੇ ਨਾਲ ਟਰੈਕਟਰ ਟਰਾਲੀ ਤੇ ਅਨੰਦਪੁਰ ਸਾਹਿਬ ਨੂੰ ਜਾ ਰਹੇ ਸੀ। ਬੰਡਾਲਾ ਪਿੰਡ ਵਿਖੇ ਦੋ ਅਣਪਛਾਤੇ ਮੋਟਰਸਾਈਕਲ ਨੌਜਵਾਨਾਂ ਵੱਲੋਂ ਮੇਰੇ ਪਤੀ ਨੂੰ ਗੋਲੀਆਂ ਮਾਰ ਦਿੱਤੀਆਂ। ਚਾਰ ਦੇ ਕਰੀਬ ਗੋਲੀਆਂ ਮਾਰੀਆਂ ਗਈਆਂ। ਜਦੋਂ ਅਸੀਂ ਉਹਨਾਂ ਨੂੰ ਅੰਮ੍ਰਿਤਸਰ ਦੇ ਹਸਪਤਾਲ ਵਿਖੇ ਦਾਖਲ ਕਰਵਾਇਆ ਤਾਂ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪੀੜਤ ਪਰਿਵਾਰ ਨੇ ਦੱਸਿਆ ਕਿ ਸਾਡੇ ਗੁਆਂਢ ਰਹਿੰਦੇ ਪਰਿਵਾਰ ਦੇ ਨਾਲ ਸਾਡੀ ਪੁਰਾਣੀ ਰੰਜਿਸ਼ ਚੱਲ ਰਹੀ ਹੈ, ਜਿਸ ਦੇ ਚਲਦਿਆਂ ਉਹਨਾਂ ਨੇ ਹੀ ਮੇਰੇ ਪਤੀ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਉੱਥੇ ਹੀ ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ।
ਕਿਹੜਾ ਪਿੰਡ ਹੈ ਜੀ?
ਅਮਨਦੀਪ ਕੌਰ ਦੋਗੇ।
ਤੇ ਕੀ ਹੋਇਆ, ਪੂਰਾ ਮਾਮਲਾ ਕੀ ਹੈ?
ਅਸੀਂ ਅਨੰਦਪੁਰ ਸਾਹਿਬ ਜਾਂਦੇ ਹਾਂ ਤੇ ਮਗਰੋਂ ਦੋ ਮੁੰਡੇ ਆਏ ਰ- ਮੋਟਰਸਾਈਕਲ ਤੇ ਹੌਲੀ ਹੌਲੀ ਜੇ, ਇੱਕ ਜੱਜ, ਇੱਕ ਹੀਰਾ ਮਗਰ ਗੱਡੀ ਤੇ ਆਉਣ ਡਿਆ ਸੀਗਾ।
ਹੂੰ
ਹੀਰਾ ਵੀ ਦੋ ਕਹਿੰਦਾ ਸਾਡਾ ਗਵਾਂਢੀ ਸਾਹਮਣੇ ਰਹਿੰਦਾ ਆ ਤੇ ਉਹਦੀ ਮੰਮੀ ਹੈ ਨਾਲ ਚਿੰਦੀ ਤੇ ਹੀਰਾ ਮਗਰ ਗੱਡੀ ਦੇ ਖੁਦ ਵੇਖਿਆ ਆਪਣੀ ਅੱਖੀਂ।
ਹੂੰ ਹੂੰ
ਦੋ ਮੁੰਡੇ ਆਏ ਤੇ ਉਹਨਾਂ ਦੇ ਤਿੰਨ ਗੋਲੀਆਂ ਲੱਗ ਗਏ ਆ ਤੇ ਉਸ ਤੋਂ ਬਾਅਦ ਹਸਪੀਟਲ ਲੈ ਕੇ ਗਏ, ਉਹਨਾਂ ਦੀ ਡੈਥ ਹੋ ਗਈ, ਉਹ ਨਹੀਂ ਹੈਗੇ।
ਹੂੰ ਨਹੀਂ, ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਕੋਈ?
ਹਾਂਜੀ, ਹੈਗੀ ਸੀ, ਲੜਦੇ ਸੀ ਕਿ ਕੁਝ ਪੁਰਾਣਾ ਲੜਾਈ ਝਗੜਾ ਹੈਗਾ ਸੀਗਾ। ਉਹਨਾਂ ਦਾ ਮੁੰਡਾ ਮਰਿਆ ਸੀ ਐਕਸੀਡੈਂਟ ਨਾਲ, ਉਹਨਾਂ ਦੀ ਬਕਾਇਦਾ ਗੱਡੀ 'ਚ ਰਿਕਾਰਡਿੰਗ ਵੀ ਹੈਗੀ ਆ।
ਹੂੰ ਤੇ ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ, ਉਹ ਕਿੰਨੇ ਜਣੇ ਆਏ ਸੀ?
ਉਹ ਦੋ ਜਾਣੇ ਮੁੰਡੇ ਸੀਗੇ।
ਮੋਟਰਸਾਈਕਲ ਤੇ ਜਾਂ ਕਾਰ ਤੇ?
ਹਾਂਜੀ, ਮੋਟਰਸਾਈਕਲ ਤੇ ਸੀ ਤੇ ਜਿਹੜਾ ਹੀਰਾ ਸੀ ਉਹ ਕੱਲਾ ਗੱਡੀ ਦੇ ਮਗਰ ਆਇਆ ਸੀਗਾ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਤਿੰਨ ਗੋਲੀਆਂ ਤਿੰਨੇ ਲੱਗੀਆਂ ਆ।
ਜਦੋਂ ਗੋਲੀ ਚੱਲੀ ਆ ਤੇ ਹੀਰਾ ਜਿਹੜਾ ਤੁਸੀਂ ਕਹਿ ਰਹੇ ਹੋ, ਉੱਥੋਂ ਫਰਾਰ ਹੋ ਗਿਆ ਮੁੜ ਕੇ?
ਹਾਂਜੀ, ਉਹ ਗੱਡੀ ਦੇ ਮਗਰ ਆਉਣ ਡਿਆ ਸੀਗਾ। ਉਸ ਤੋਂ ਬਾਅਦ ਗਾਣਾ ਇਹ ਨਹੀਂ ਵੇਖਿਆ ਉਸ ਤੋਂ ਬਾਅਦ ਕਿੱਧਰ ਚਲੇ ਗਏ ਆ, ਕਿਉਂਕਿ ਟਰਾਲੀ ਸਾਈਡ ਤੇ ਹੋ ਗਈ ਸੀ। ਉਹ ਮਸਾਂ ਕੰਟਰੋਲ ਕੀਤੀ ਉਹਨਾਂ ਨੇ, ਸਾਈਡ ਵਾਲੇ ਮੁੰਡਿਆਂ ਨੇ।
ਅਨੰਦਪੁਰ ਜਾਂਦੇ ਪਏ ਸੀ ਦੋਨੋਂ।
ਹਾਂਜੀ, ਅਨੰਦਪੁਰ ਸਾਹਿਬ ਜਾਂਦੇ ਸੀਗੇ।
ਤੇ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਤੋਂ?
ਅਸੀਂ ਉਹਨਾਂ ਦੇ ਪਰਚਾ ਕਰਨਾ ਹੈ ਦੋਨਾਂ ਮਾਂ ਪੁੱਤਾਂ ਤੇ, ਉਹਨਾਂ ਦਾ ਹੀ ਹੱਥ ਹੈ ਪੂਰਾ। ਹੀਰਾ ਬਿਲ- ਹੀਰੇ ਨੇ ਮਰਵਾਇਆ ਹੈ ਉਹਨੂੰ। ਉਹ ਮੂੰਹ ਮੂੰਹ ਆਂਦੇ ਹੁੰਦੇ ਸੀ ਅਸੀਂ ਇਹਨੂੰ ਮਾਰਨਾ ਹੈ, ਇਹਦੇ ਮਗਰ ਲੱਗੇ ਸੀਗੇ ਬੜੇ ਚਿਰ ਦੇ। ਉਹਨਾਂ ਨੂੰ ਪਤਾ ਸੀ ਅਸੀਂ ਅਨੰਦਪੁਰ ਸਾਹਿਬ ਜਾਣਾ ਆ ਤੇ ਉਸ ਰਾਤ ਦਾ ਉਹਨਾਂ ਨੂੰ ਪਤਾ ਸੀ ਤੇ ਸਵੇਰੇ ਉਹਨਾਂ ਨੇ ਆਹ ਕੰਮ ਕੀਤਾ ਆ। ਤੇ ਪਲੀਜ਼ ਉਹਨਾਂ ਨੂੰ ਇਨਸਾਫ ਚਾਹੀਦਾ, ਉਹਨਾਂ ਤੇ ਪਰਚਾ ਹੋਣਾ ਚਾਹੀਦਾ ਦੋਵਾਂ ਮਾਂ ਪੁੱਤਾਂ ਦੇ।
ਕੋਈ ਗੈਂਗਸਟਰ ਨਾਲ ਵੀ ਸੰਬੰਧ ਹੈਗੇ ਉਹਨਾਂ ਦੇ ਜੀ?
ਉਹਨਾਂ ਦਾ ਸ਼ਾਇਦ ਹੋ ਵੀ ਸਕਦਾ ਆ, ਇਹ ਤੇ ਤੁਸੀਂ ਹੁਣ ਕਾਰਵਾਈ ਕਰੋਗੇ ਤੇ ਫੇਰ ਹੀ ਪਤਾ ਲੱਗਣਾ ਆ। ਉਹਨਾਂ ਨੂੰ ਨਜਾਇਜ਼ ਮਾਰਿਆ ਗਿਆ ਹੈ, ਉਹਨਾਂ ਨੂੰ ਤਾਂ ਕਿਸੇ ਚੀਜ਼ 'ਚ ਕੋਈ ਹੱਥ ਨਹੀਂ ਸੀ।
ਖੇਤੀਬਾੜੀ ਦਾ ਕੰਮ ਕਰਦੇ ਸੀ?
ਹਾਂਜੀ, ਖੇਤੀਬਾੜੀ ਦਾ ਵਾਈ।
ਪਿੰਡ ਹੈ ਜੀ।
ਹਰਜਿੰਦਰ ਸਿੰਘ, ਪਿੰਡ ਦੋਗੇ ਜੀ।
ਕੀ ਗੱਲ ਹੋਈ ਹੈ ਜੀ?
ਇਹ ਜਦੋਂ ਘਰੋਂ ਨਿਕਲੇ ਆ, ਹੀਰਾ ਮਗਰ ਗੱਡੀ ਲਾ ਕੇ, ਸਾਬਾ, ਹੀਰਾ, ਨੂਰ ਮਗਰੇ ਲੱਗਿਆ।
ਹੂੰ ਹੂੰ
ਦੋ ਬੰਦੇ ਇਹਨਾਂ ਤਰਨਤਾਰਨ ਨੂੰ ਲੈ, ਪਤਾ ਨਹੀਂ ਤਰਨਤਾਰਨ ਦੇ ਕਿੱਥੋਂ ਦੇ ਆ, ਜਿਨ੍ਹਾਂ ਗੋਲੀਆਂ ਮਾਰੀਆਂ।
ਹੂੰ
ਇਹਨੇ ਪੂਰੀ ਸੂਹ ਰੱਖੀ ਆ ਵੀ ਕਦੋਂ ਇਹਨਾਂ ਨਿਕਲਣਾ ਤੇ ਕਦੋਂ ਜਾਣਾ, ਕਦੋਂ ਆਉਣਾ।
ਹੂੰ ਕਿਹਨੇ ਸੂਹ ਰੱਖੀ ਹੈ ਜੀ?
ਹੀਰੇ ਨੇ,
ਤੇ ਕਿਹਦੇ ਗੋਲੀ ਵੱਜੀ ਹੈ ਜੀ?
ਜੱਜ ਵੀਰ ਦੇ।
ਤੁਸੀਂ ਕੀ ਲੱਗਦੇ ਤੇ ਉਹ ਤੁਹਾਡੇ?
ਮੈਂ, ਮੇਰਾ ਮੁੰਡਾ ਜੀ।
ਕਿੰਨੀ ਉਮਰ ਹੋਵੇਗੀ?
ਇਹਦੀ ਚਾਲੀ ਸਾਲ ਉਮਰ ਜੀ।
ਤੇ ਵਹਿ ਜੀ?
ਵਿਆਹ ਜੀ, ਦੋ ਬੱਚੇ ਆ ਜੀ।
ਕੋਈ ਪੁਰਾਣੀ ਰੰਜਿਸ਼ ਲੱਗ ਰਹੀ?
ਕੋਈ ਸਾਡੀ ਇਹਨਾਂ ਦਾ ਮੁੰਡਾ ਜੀ ਇਸ ਤਰ੍ਹਾਂ ਐਕਸੀਡੈਂਟ ਹੋ ਕੇ ਮਰਿਆ ਤੇ ਉਹਦੇ ਉਹਦੀ ਖੌਰ ਰੱਖੀ ਆਉਂਦੇ ਆ, ਬੜੇ ਚਿਰ ਦੀ ਖੌਰ ਪੁਰਾਣੀ ਰੱਖੀ ਆਉਂਦੇ ਆ।
ਹੂੰ
ਉਹ ਆਂਦੇ ਤੈਨੂੰ ਛੱਡਣਾ ਨਹੀਂ ਅਸੀਂ, ਤੇ ਇਹਨਾਂ ਕੰਮ ਕਰਤਾ ਉਹਦਾ।
ਹੂੰ ਤੇ ਕਿੰਨੀਆਂ ਗੋਲੀਆਂ ਲੱਗੀਆਂ? ਚਾਰ ਗੋਲੀਆਂ ਲੱਗੀਆਂ।
ਚਾਰ ਗੋਲੀਆਂ ਲੱਗੀਆਂ ਜੀ।
ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਗਈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਪੂਰੀ ਪਰਚਾ ਠੋਕ ਕੇ ਹੋਵੇ ਇਹਨਾਂ ਦਾ ਤੇ।
ਹੂੰ
ਇਹਦਾ ਪ- ਇੱਕ ਬ- ਬਾਹਰ ਇਹਦਾ ਕਿਆ- ਕੀ ਲੱਗਦਾ ਪੱਕਾ ਕੀ ਲੱਗਦਾ ਹਥਿਆਰ ਹਥੂਰ ਉਧਰੋਂ ਗੈਂਗਸਟਰ ਬਣਿਆ।
ਹੂੰ
ਇਹ ਸਾਰੇ ਗੈਂਗਸਟਰਾਂ ਦਾ ਜਥਾ ਬਣਿਆ ਜੀ।
ਗੈਂਗਸਟਰਾਂ ਨਾਲ ਸੰਬੰਧ ਰੱਖਦੇ?
ਹਾਂਜੀ, ਪੂਰਾ ਜੀ, ਗੈਂਗਸਟਰਾਂ ਨਾਲ ਸੰਬੰਧ ਰੱਖਦੇ ਜੀ।
ਤੇ ਲੜਕੇ ਦੀ ਡੈਥ ਹੋ ਗਈ?
ਡੈਥ ਹੋ ਗਈ ਜੀ।
ਬਿਆਨ ਲਿਖ ਲੈਣ, ਇਹ ਡੀਪੀ ਸਾਹਿਬ ਦੱਸਣਗੇ।
ਅਮਨ
ਮੇਰੇ ਵੀਰੇ ਡੀਐਸਪੀ, ਮੇਰੇ ਵੀਰ
ਤੁਸੀਂ ਮੌਕੇ ਤੇ ਹੋ?
ਇੱਕ ਹੋਇਆ ਕੀ ਸੀ
ਮੇਰੇ ਵੀਰ ਇਹਨਾਂ ਦਾ ਇਹ ਜੱਜ ਵੀਰ, ਉਹ ਯਾਰ ਇਦਾਂ ਨਾ ਕਰੋ, ਜੱਜ ਵੀਰ ਸਿੰਘ ਆ, ਇਹ ਪਿੰਡ ਦੌਕੇ, ਥਾਣਾ ਘਰਿੰਡਾ।
ਮੌਕੇ ਦਾ ਕੀ ਹੋਇਆ?
ਇਹਨਾਂ ਦੀ ਆਪਸ ਚ ਪਿੰਡ 'ਚ ਹੀ ਕੋਈ ਟੱਸਰਬਾਜੀ ਆ, ਆਪਸ 'ਚ ਜ਼ਮੀਨ ਤੋਂ ਝਗੜਾ ਚੱਲਦਾ ਆ। ਇਹ ਅੱਜ ਅ, ਅ, ਜਾ ਰਹੇ ਸੀਗੇ ਮੱਥਾ ਟੇਕਣ ਟਰਾਲੀ ਦੇ ਤੇ ਗੋ- ਇਹ ਟਰੈਕਟਰ ਤੇ ਇਹਦੇ ਪਿੱਛੋਂ ਗੋਲੀਆਂ ਮਾਰੀਆਂ। ਬਾਕੀ ਆਪਾਂ ਤਫਤੀਸ਼ ਕਰ ਰਹੇ ਹਾਂ, ਦੌਰਾਨੇ ਤਫਤੀਸ਼ ਜੋ
ਸਰ,
ਸਰ, ਕਿੰਨੀਆਂ ਗੋਲੀਆਂ
ਸਾਹਮਣੇ।
ਕਿੰਨੀਆਂ ਗੋਲੀਆਂ ਲੱਗੀਆਂ ਜੀ?
ਵੱਜੀਆਂ ਭਾਜੀ? ਕਿੱਥੇ ਵੱਜੀਆਂ, ਕਿੱਥੇ, ਕਿਹੜੀ ਜਗ੍ਹਾ ਤੇ?
ਅ, ਆਪਣਾ ਬੰਡਾਲੇ ਪਿੰਡ ਦੇ ਕੋਲ।
ਕਿੰਨੀਆਂ ਗੋਲੀਆਂ ਵੱਜੀਆਂ ਮੁੰਡੇ ਦੇ?
ਚਾਰ ਗੋਲੀਆਂ ਲੱਗੀਆਂ।
ਉਮਰ ਉਮਰ ਕਿੰਨੀ ਮੁੰਡੇ ਦੀ?
ਹੁਣ ਸਿਹਤ?
ਤੀਹ ਸਾਲ।
ਤੇ ਕੀ ਪੁਲਿਸ ਵੱਲੋਂ ਹੁਣ ਕੀ ਕਾਰਵਾਈ ਕੀਤੀ?
ਬਸ ਜਲਦੀ ਯਾਰ, ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ, ਜੋ ਵੀ ਫੈਕਟ ਆਉਣਗੇ ਤੁਹਾਨੂੰ ਦੱਸੇ ਜਾਣਗੇ।
ਨਹੀਂ, ਮੁੰਡੇ ਦੀ ਹਾਲਾਤ ਕਿੱਦਾਂ ਦੇ ਆ?
ਬ- ਅਹ ਦੇਖ ਰਹੇ ਹਾਂ ਅਸੀਂ ਸਾਰਾ।
ਨਹੀਂ, ਮੁੰਡੇ ਦੀ।